ਫਗਵਾੜਾ ਵਿੱਚ ਕਾਂਗਰਸ ਪਾਰਟੀ ਦੇ ਆਗੂ ਅਤੇ ਵਰਕਰਾਂ ਦਾ ਪਾਰਟੀ ਦੇ ਨਾਲ ਮੋਹ ਭੰਗ ਹੋ ਰਿਹਾ ਹੈ। ਫਗਵਾੜਾ ਵਿੱਚ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਹਲਕਾ ਲੋਕ ਸਭਾ ਉਮੀਦਵਾਰ ਵੱਲੋਂ ਜਿੱਥੇ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਸੀ, ਉਸ ਸਮਾਰੋਹ ਵਿੱਚ ਵੀ ਕਾਂਗਰਸ ਪਾਰਟੀ ਦੇ ਕਈ ਵੱਡੇ ਚਿਹਰੇ ਗੈਰ ਹਾਜ਼ਰ ਨਜ਼ਰ ਆਏ ਸਨ। ਜਿਵੇਂ ਜਿਵੇਂ ਲੋਕ ਸਭਾ ਇਲੈਕਸ਼ਨ ਦਾ ਸਮਾਂ ਨੇੜੇ ਆ ਰਿਹਾ ਹੈ, ਉਵੇਂ ਉਵੇਂ ਹੀ ਕਈ ਕਾਂਗਰਸ ਪਾਰਟੀ ਦੇ ਉੱਚ ਆਗੂ ਕਾਂਗਰਸ ਪਾਰਟੀ ਨੂੰ ਛੱਡ ਰਹੇ ਨੇ, ਜਿਸ ਦੀ ਤਾਜ਼ਾ ਮਿਸਾਲ ਫਗਵਾੜਾ ਦੇ ਪਿੰਡ ਵਾਦ ਵਿਖੇ ਉਸ ਵੇਲੇ ਨਜ਼ਰ ਆਈ, ਜਦੋਂ ਵਾਦ ਪਿੰਡ ਦੀ ਪੂਰੀ ਪੰਚਾਇਤ ਨੇ ਹੀ ਆਪ ਪਾਰਟੀ ਦਾ ਸਿਰੋਪਾ ਆਪਣੇ ਗਲਾਂ ਵਿੱਚ ਪਾ ਕੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਅਤੇ ਦਲਜੀਤ ਰਾਜੂ ਮੌਕੇ ਤੇ ਹਾਜ਼ਰ ਸਨ, ਜਿਨ੍ਹਾਂ ਵੱਲੋਂ ਵਾਦ ਪਿੰਡ ਦੀ ਪੂਰੀ ਪੰਚਾਇਤ ਦਾ ਆਪ ਪਾਰਟੀ ਵਿੱਚ ਸ਼ਾਮਿਲ ਹੋਣ ਮੌਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਜੋਗਿੰਦਰ ਸਿੰਘ ਮਾਨ ਨੇ ਕਿਹਾ ਕਿ ਪਿੰਡ ਵਾਦ ਦੀ ਪੂਰੀ ਪੰਚਾਇਤ ਉਹਨਾਂ ਦਾ ਆਪਣਾ ਇੱਕ ਪਰਿਵਾਰ ਹੈ, ਜੋ ਕਿ ਕਿਸੇ ਕਾਰਨ ਕਾਂਗਰਸ ਪਾਰਟੀ ਦੇ ਵਿੱਚ ਚਲਾ ਗਿਆ ਸੀ, ਪਰ ਹੁਣ ਉਹਨਾਂ ਦੇ ਸਾਰੇ ਗਿਲੇ ਸ਼ਿਕਵੇ ਦੂਰ ਹੋ ਚੁੱਕੇ ਨੇ, ਜਿਸ ਤੋਂ ਬਾਅਦ ਮੁੜ ਤੋਂ ਇਹ ਸਾਰਾ ਪਰਿਵਾਰ ਇਕੱਠਾ ਹੋ ਚੁੱਕਾ ਹੈ ਤੇ ਆਉਣ ਵਾਲੇ ਇਲੈਕਸ਼ਨਾਂ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਹੁਸ਼ਿਆਰਪੁਰ ਹਲਕੇ ਦੇ seat Aam Aadmi party high command ਦੀ ਝੋਲੀ ਵਿੱਚ ਪਾਉਣਗੇ। ਵੇਖੋ ਮੌਕੇ ਦੀਆਂ ਤਸਵੀਰਾਂ ਅਤੇ ਪੂਰੀ ਖਬਰ।
ਪ੍ਰਦੀਪ ਸਿੰਘ ਜੀ ਸਾਡੇ ਮੇਰੇ ਪੁਰਾਣੇ ਯਾਰ ਹੈ, ਜਿਸ ਕਾਰਨ ਜਿਹੜਾ ਮੈਂ ਫੈਮਿਲੀ ਮੈਂਬਰ ਹੈ ਤੇ ਹੋਰ ਸਾਡੇ ਸਾਥੀ ਸਾਰੇ ਜਿਹੜੇ ਨੇ, ਕੁਝ ਸਮੇਂ ਤੋਂ ਸਾਡੀ ਮਿਸਅੰਡਰਸਟੈਂਡਿੰਗ ਸੀ, ਪਰ ਦੋ ਚਾਰ ਇਸ਼ੂ ਐਸੇ ਸੀ ਕਿ ਉਹਨਾਂ ਇਸ਼ੂ ਕਰਕੇ ਸਾਨੂੰ ਇਸ ਪਾਰਟੀ ਦਾ ਜਾਂ ਪਾਰਟੀ ਦੀਆਂ ਪ੍ਰਾਪਤੀਆਂ, ਭਗਵੰਤ ਸਿੰਘ ਮਾਨ ਦੀ ਕੰਮਾਂ ਦੀ ਲਾਈਫ, ਦੂਸਰਾ ਜਿਹੜਾ ਅਹ, ਇੱਥੇ ਜਿਹੜਾ ਪੰਜੌੜੀ ਦਾ ਕੰਮ ਸੀ, ਉਹਦੇ ਵਿੱਚ ਅਸੀਂ ਸਾਰੇ ਇਕੱਠੇ ਸਾਰਿਆਂ ਰੋਲ ਕੀਤਾ। ਉਹਦਾ ਕਰਕੇ ਖਾਸ ਕਰਕੇ ਮੇਰੇ ਪੰਜਾਂ ਛੇਆਂ ਪਿੰਡਾਂ ਦਾ ਬੜਾ ਨੁਕਸਾਨ ਹੁੰਦਾ ਸੀ। ਉਸ ਅਸੀਂ ਅਹ, ਕੰਮ ਦੇ ਉੱਤੇ ਇਕੱਠੇ ਹੋ ਕੇ ਉਸ ਨੂੰ ਅਸੀਂ ਮੋਰਚਾ ਫਤਿਹ ਕੀਤਾ। ਤੇ ਉਹ ਸਾਰੀਆਂ ਗੱਲਾਂ ਜਿਹੜੀਆਂ ਸੀ, ਉਹ ਅਸੀਂ ਬੈਠ ਕੇ ਅੱਜ ਸਾਰੀਆਂ ਮੁੱਕ ਲਈਆਂ ਨੇ। ਦਲੀਪ ਰਾਜੂ ਕਾਕਾ, ਉਹ ਸਾਰੇ ਬੈਠੇ ਨੇ, ਮੇਰੇ ਨਾਲ ਆਏ ਨੇ ਸਾਥੀ। ਤੋ ਮੈਨੂੰ ਖੁਸ਼ੀ ਹੈ, ਮੈਂ ਮੁਬਾਰਕਬਾਦ ਦਿੰਦਾ ਔਰ ਪਿੰਡ ਦੀ ਡਿਵੈਲਪਮੈਂਟ ਲਈ ਤਨ ਮਨ ਧਨ ਦੇ ਨਾਲ, ਸਰਕਾਰੀ ਫੰਡ ਦੇ ਨਾਲ ਅਸੀਂ ਮਦਦ ਕਰਾਂਗੇ। ਜੋ ਵੀ ਪਿੰਡ ਝਗੜੇ ਹੈਗੇ ਸਾਰੇ, ਉਹਨਾਂ ਨੂੰ ਨਜਿੱਠ ਕੇ ਇਕੱਠੇ ਹੋ ਕੇ ਅਸੀਂ ਨਿਪਟਾਂਗੇ। ਔਰ ਮੈਨੂੰ ਖੁਸ਼ੀ ਹੈ ਕਿ ਦੋ ਇਸ਼ੂ ਸੀ ਇਸ ਪਿੰਡ ਦੇ, ਦੋਨੋਂ ਇਸ਼ੂ ਜਿਹੜੇ ਹੈ, ਇੱਕ ਹਾਈ ਹਾਈ ਕੋਰਟ ਦੀ ਜੱਜਮੈਂਟ ਸੀ ਪੰਜ ਮਕਾਨਾਂ ਨੂੰ ਤਾਲੇ ਲਾਉਣ ਦੀ, ਉਹ ਵੀ ਅਵਾਇਡ ਹੋ ਗਈ। ਅੱਜ ਹਾਈ ਕੋਰਟ ਦੀ ਦੁਬਾਰਾ ਜੱਜਮੈਂਟ ਆ ਗਈ। ਇੱਕ ਉਹ ਧਰਮਸ਼ਾਲਾ ਦੀ ਸੀ, ਉਹ ਵੀ ਹੱਲ ਹੋ ਗਈ। ਜਿਹੜੇ ਬਾਕੀ ਵੀ ਸਮਝੇ ਮਸਲੇ ਸਾਰੇ ਸਾਰੇ ਹੱਲ ਹੋ ਗਏ ਤੇ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਬਹੁਤ ਸੁੱਖ ਸੰਪਤੀ ਦੇ ਨਾਲ ਆਮ ਆਦਮੀ ਪਾਰਟੀ ਜਿਹੜੇ ਉਹ ਜਿੱਤੇਗੀ। ਸਭ ਦਾ ਧੰਨਵਾਦ। ਜੈ ਹਿੰਦ।